ਨਾਲ ਹੀ ਸਰਕਲ ਲਾਉਣ ਨਾਲ ਇਹ ਹੋ ਜਾਂਦਾ ਵੀ ਆਹ ਢਿੱਲੀ ਢੋਲੀ ਜੀ ਨਾ। ਚਲੋ ਵੀ ਚਲੋ, ਜਾ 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 ਜਾ। ਬਾਕੀ ਕਈ ਵਾਰ ਹੋ ਜਾਂਦਾ ਵੀ ਪੋਰ ਖਲੋ ਜਾਂਦੀ ਆ, ਵੀ ਕੋਈ ਹੁੰਦਾ ਕੋਈ ਵੀ ਕੰਮ ਆ ਬੰਦਾ ਸਾਫ ਸੁਥਰਾ ਕਰੇ ਨਾ, ਜਦੋਂ ਪੱਤ ਝੜ ਆ ਜਾਂਦੀ ਤੇ ਉਦੋਂ ਵੇਖੋ ਤੇ ਨਹੀਂ। ਸੁਣਾਓ ਕੋਈ ਤੁਹਾਡਾ ਯਾਰ ਬੇਲੀ, ਆਪਦੇ ਮਾਂ ਪਿਓ ਨੂੰ ਦੱਸੋ ਬਸ। ਹੱਲਾਂ ਦੇ ਨਾਲ ਹੀ ਚੱਲਣ ਦਿਆ ਜੇ ਕੰਮ। ਆਹ ਡਰਿੱਲ ਦਾ ਬੜਾ ਜ਼ਿਆਦਾ ਹੀ ਵਾਧਾ ਜੀ। ਹਾਂ, ਇੱਕ ਪੈਲੀ ਪੂਰੀ ਡੂੰਘੀ ਵਾਹੋ, ਫੇਰ ਖੇਲਾਂ ਵਧੀਆ ਪੈਂਦੀਆਂ। ਵੇਲੋ ਤੇ ਹੁਣ ਬੀ ਮਿਲਿਆ, ਬੀ ਵੀ ਲੇਟ ਹੋ ਗਿਆ ਅਕਸਰ ਟਾਈਮ ਵੱਢੀ ਵੀ ਸੌਖੀ ਜਾਂਦੀ ਉਦਾਂ ਜਿਹਨੂੰ ਆਪਾਂ। ਲਓ ਵੀ ਜੱਟੋ, ਅੱਜ ਦੇ ਵਲੌਗ ਦੀ ਦਿੱਤੀ ਤੇ ਸ਼ੁਰੂਆਤ ਕਰ ਤੇ ਵਾਹਵਾ ਦਿਨਾਂ ਬਾਅਦ ਹੀ ਅੱਜ ਲੱਗੇ ਆ ਮਕਈ ਬੀਜਣ, ਪੈਲੀਆਂ ਪੂਲੀਆਂ ਲੱਗੇ ਵਾਹੁਣ। ਤੇ ਬਾਕੀ ਆਜੋ ਤੁਹਾਨੂੰ ਗਾੜੀ ਵਿਖਾਉਣੇ ਆ ਮਾਹੌਲ ਚਾਲ ਕਿੱਦਾਂ ਦਾ। ਅੱਜ ਦਾ ਜਿਹੜਾ ਵਲੌਗ ਆ ਨਾ, ਇਹ ਮਕਈ ਦੇ ਰਿਲੇਟਡ ਹੀ ਆ। ਬਾਕੀ ਪੱਠਾ ਡੱਕਾ ਪਾਤਾ ਤੇ ਹੁਣ ਚੱਲਣ ਲੱਗੇ ਆਪਾਂ ਹੁਣ ਪੈਲੀ 'ਚ। ਆ ਵੀ ਉਹ 'ਚ ਵੀ ਬੀ ਖਾਦ ਲੱਦਿਆ ਲੁੱਦਿਆ। ਬਾਕੀ ਆਜੋ ਤੁਹਾਨੂੰ ਮਿਲਦੇ ਆ ਗਾੜੀ। ਤੇ ਬਾਕੀ ਮੇਰੇ ਭਰਾ ਚੈਨਲ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਤੁਹਾਡਾ ਧੰਨਵਾਦ ਵੀ ਤੁਸੀਂ ਇੰਨੇ ਮੈਸੇਜ ਕੀਤੇ ਆ ਵੀ ਵਲੌਗ ਕਿਉਂ ਬੰਦ ਕਰਤੇ ਆ। ਵਲੌਗ ਇਦਾਂ ਥੋੜਾ ਬਹੁਤਾ ਕੰਮਾਂ ਕਾਰਾਂ ਕਰਕੇ, ਤੇ ਬਾਕੀ ਹੁਣ ਕੋਸ਼ਿਸ਼ ਕਰਦੇ ਆ ਤੁਹਾਨੂੰ ਬਣਾਇਆ ਕਰੀਏ। ਬਾਕੀ ਚੈਨਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ, ਬਾਕੀ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਕਿੱਦਾਂ ਲੱਗਾ। ਬਾਕੀ ਆਜੋ ਤੁਹਾਨੂੰ ਲੋ ਆਪਾਂ ਗਏ ਜੇ ਪੈਲੀ 'ਚ। ਆ ਆਹ ਲਈ ਜਿਹੜੀ ਆਪਣੀ ਪੈਲੀਆਂ ਨੇ ਮਟਰਾਂ ਵਾਲੀ ਆ, ਤੇ ਮਟਰ ਤੋੜ ਕੇ ਤੇ ਆਪਾਂ ਪੈਲੀਆਂ ਵਾਹ ਕੇ ਰੱਖਤੀਆਂ ਸੀ। ਤੇ ਹੁਣ ਬੀ ਮਿਲਿਆ, ਬੀ ਵੀ ਲੇਟ ਹੋ ਗਿਆ ਅਕਸਰ ਟਾਈਮ ਹੈਗਾ ਭਾਵੇਂ ਫਰਵਰੀ ਐਂਡ ਉਹ ਜਨਵਰੀ ਐਂਡ ਤੇ, ਤੇ ਭਾਵੇਂ ਫਰਵਰੀ ਚੜ੍ਹਦੇ ਮਕਈ ਬੀਜ ਦਿਆ ਕਰੋ। ਵੀ ਜਿਹਨਾਂ ਮੇਰੇ ਭਰਾਵਾਂ ਨੇ ਮਟਰ ਤੋੜ ਕੇ, ਚਲੋ ਉਹਨਾਂ ਨੂੰ ਪਤਾ ਹੋਊਗਾ, ਕਈ ਕਹਿ ਦਿੰਦੇ ਆ ਨਾ ਵੀ ਅਸੀਂ ਕਣਕ ਵਾਲੀ ਜੇ ਮਕਈ ਬੀਜੀ ਆ, ਉਹ ਹੌਲੀ ਤਾਂ ਨਿਕਲਦੀ ਆ ਵੀ ਉਹਨੂੰ ਟਾਈਮ ਨਹੀਂ ਪੂਰਾ ਮਿਲਿਆ ਹੁੰਦਾ, ਤਾਂ ਕਰਕੇ ਵੀ ਇਹਨੂੰ ਚਲੋ ਟਾਈਮ ਵਧੀਆ ਮਿਲ ਜਾਂਦਾ, ਵਧੀਆ ਹੋ ਜਾਂਦੀ, ਛੱਲੀ ਛੁੱਲੀ ਚੰਗੀ ਪੈ ਜਾਂਦੀ ਆ। ਆਵੇ ਵਾਹਣ ਵਾਹ ਕੇ ਰੱਖੇ ਆ, ਹੁਣ ਹੱਲਾਂ ਦੀ ਤੇਰ ਤੇਰ ਚੌਰ ਚੌਰ ਪਾ ਕੇ ਤੇ ਮਗਰੇ ਬੀਜੀ ਜਾਂਦੇ ਆ। ਉਹ ਤਿੰਨ ਚਾਰ ਕਿੱਲੇ ਬੀਜੇ ਕੱਲ, ਨਾਲੇ ਟਰੇਲ ਸੈੱਟ ਕਰ ਲਈ ਆ ਤੇ ਨਾਲੇ ਹੁਣ ਆਉਂਦਿਆਂ ਕੰਮ ਚੱਲ ਜੂਗਾ। ਆਹ ਜੇ ਵਗਣ ਵਾਲੀਆਂ ਉਹ ਬੀਜੀ ਆ। ਸ਼ਾਇਦ ਵੇਖੋ ਵੀ ਆਪਣੀ ਪੈਲੀ 'ਚ ਵੱਤਰ ਹੈਗਾ ਆ ਥੋੜਾ ਆ, ਜੇ ਇਹਦੇ ਇਦਾਂ ਉੱਗ ਪਏ ਵੱਤਰ ਤੋਂ ਬਿਨਾਂ ਫਿਰ ਤੇ ਉਹ ਵੱਤਰ ਨਾ ਫਿਰ ਤੇ ਬੜਾ ਨਜ਼ਾਰਾ। ਤੇ ਜੇ ਆਪਾਂ ਨੂੰ ਭਰ ਕੇ ਬੀਜਣੀ ਪਵੇ ਨਾ, ਫਿਰ ਪੈਲੀ ਚਲੋ ਉੱਚੀ ਨੀਵੀਂ ਥੋੜੀ ਜੀ ਕਿਰਾਇਆ ਨਹੀਂ ਫਿਰਿਆ ਤੇ ਫਿਰ ਮਕਈ ਫਿਰ ਮਰਦੀ ਆ। ਤੇ ਐਦਾਂ ਨੇ ਐ ਫੁੱਲਾਂ ਵਾਂਗੂ ਉੱਗਦੀ ਆ। ਤੇ ਬਾਕੀ ਆਜੋ ਤੁਹਾਨੂੰ ਗਾੜੀ ਗਾੜੀ ਮਿਲਦੇ ਆ, ਕਿਹੜਾ ਬੀਜ ਬੀਜਣਾ, ਕੀ ਹਿਸਾਬ ਕਿਤਾਬ, ਸਾਰਾ ਕੁਝ ਦੱਸਦੇ ਤੁਹਾਨੂੰ ਅੱਜ। ਆ ਆਪਾਂ ਬੀਜੇ ਰਾਤੀ ਦੋ ਕਿੱਲੇ ਆ ਤੇ ਡੇਢ ਕੁ ਕਿੱਲਾ ਆ। ਤੁਹਾਨੂੰ ਨਾ ਇੱਕ ਮੈਂ ਹੋਰ ਚੀਜ਼ ਦੱਸਦਾ ਵੀ ਜਿਹੜੇ ਮੇਰੇ ਭਰਾ ਮਸ਼ੀਨ ਨਾਲ ਵੱਢਦੇ ਆ ਨਾ ਮਕਈ, ਐਰਕੀ ਆਪਾਂ ਇੱਕ ਸਿਸਟਮ ਹੋਰ ਕੀਤਾ ਜੀ। ਅੱਗੇ ਆਪਾਂ ਇੱਥੇ ਦੋ ਫੇਰੇ ਲਾਉਣੇ ਹੁੰਦੇ ਆ ਤੇ ਹੁਣ ਆਪਾਂ ਲਾਤੇ ਆ ਤਿੰਨ। ਚਲੋ ਬੈੱਡ ਜ਼ਿਆਦੇ ਬਣ ਗਏ, ਤਿੰਨ ਗੇੜੇ ਲਾਤੇ ਆ। ਕਿਉਂ ਲਾਏ ਆ? ਕਿਉਂਕਿ ਜਦੋਂ ਆਪਾਂ ਆ ਵੱਢਦੇ ਆ ਨਾ ਮਕਈ, ਤੇ ਆਹ ਆਪਾਂ ਰਾਹ ਬਣਾਉਣਾ ਪੈਂਦਾ ਆ, ਤੇ ਉਹ ਮਕਈ ਆਪਾਂ ਨੂੰ ਉਹਦੇ ਉੱਤੇ ਮਸ਼ੀਨ ਚਾੜਨੀ ਪੈਂਦੀ। ਤਾਂ ਕਰਕੇ ਵੀ ਇੱਕ ਮੁੜ ਮਾਰਨ ਦਾ ਵੀ ਸੌਖਾ ਬਣ ਜਾਂਦਾ ਰਾਹ ਤੇ ਇੱਕ ਸਿੱਧੀ ਸਿੱਧੀ ਵੱਢੀ ਵੀ ਸੌਖੀ ਜਾਂਦੀ। ਉੱਦਾਂ ਜਦੋਂ ਆਪਾਂ ਆਹ ਢਾਵੇਂ ਰੋਹ ਵੱਢਦੇ ਨਾ ਥੋੜ੍ਹਾ ਕੁ ਥਾਂ, ਤੇ ਉਹ ਟਾਂਡੇ ਬੜੇ ਡਿੱਗਦੇ ਡੁੱਗਦੇ ਆ। ਤਾਂ ਕਰਕੇ ਵੀ ਐਰਕੀ ਆਹ ਸਕੀਮ ਲਾਈ ਜੇ। ਤੇ ਹੁਣ ਲੱਗੇ ਆਪਾਂ ਕੰਮ ਚਲਾਉਣ। ਤੇ ਬਾਕੀ ਗਾੜੀ ਗਾੜੀ ਬਾਕੀ ਪੈਲੀ ਦਾ ਤੇ ਬੱਤਰ ਮੇਰੇ ਹਿਸਾਬ ਨਾਲ ਤੇ ਹੈਗਾ ਆ। ਬਾਕੀ ਹੁਣ ਵੇਖੋ ਉੱਗਦੀ ਆ ਜਾਂ ਨਹੀਂ। ਬਾਕੀ ਆਹ ਚੀਜ਼ ਨੂੰ ਦੱਸੋ ਵੀ ਕਿਹੜਾ ਕਿਹੜਾ ਭਰਾ ਮਿਸ ਕਰਦਾ ਤੇ ਨਹੀਂ। ਹੁਣ ਇੱਧਰ ਲੱਗੇ ਆ ਬੰਨੇ ਬੰਨੇ ਗੇੜੇ ਲਾਉਣ। ਆਹ ਤੇ ਆਪਾਂ ਦਿੱਤੇ ਜੇ ਗੇੜੇ ਲਾ, ਆਹ ਪੈ ਗਈਆਂ ਨਾ ਖੇਲਾਂ ਵਧੀਆ। ਤੁਹਾਨੂੰ ਨਾ ਮੈਂ ਇੱਕ ਗੱਲ ਹੋਰ ਦੱਸ ਦੇਣਾ, ਚਲੋ ਪੈਲੀ ਹੁਣ ਆਪਣੀ ਵਾਹੁਣ ਵਾਲੀ ਆ, ਸੁਹਾਗਾ ਸੁਹਾਗਾ ਫਿਰਿਆ, ਹੁਣ ਇੱਥੇ ਆਪਾਂ ਹੱਲਾਂ ਦੀ ਦੋਹਰ ਪਾਉਣੀ ਆ। ਬਾਕੀ ਗੱਲਾਂ ਤੁਹਾਡੇ ਮੈਂ ਬਾਅਦ ਚ ਕਰੂੰ, ਇਹ ਗੱਲ ਦੱਸ ਦਿੰਦਾ ਵੀ ਜਿਹੜੇ ਮੇਰੇ ਭਰਾਵਾਂ ਨੇ ਨਾ ਮਕਈ ਬੀਜਣੀ ਹੁੰਦੀ ਆ, ਤੇ ਖਾਸ ਕਰਕੇ ਪੈਲੀ ਨਾ ਥੋੜ੍ਹੀ ਜਿਹੀ ਡੂੰਘੀ ਵਾਹਿਆ ਕਰੋ। ਡੂੰਘੀ ਵਾਹੁਣ ਨਾਲ ਆਪਣਾ ਇਹ ਹੋ ਜਾਂਦਾ ਵੀ ਡਰਿੱਲ ਤਰਦੀ ਨਹੀਂ, ਜੇ ਡਰਿੱਲ ਨਾ ਤਰੇ ਤੇ ਫਿਰ ਬੀਜ ਵੀ ਨਹੀਂ ਤਰਨੇ। ਤੇ ਇੱਕ ਦੂਜੀ ਗੱਲ, ਜੇ ਨੂੰ ਤੁਸੀਂ ਮਕਈ ਕੇਰਨੀ ਆ ਤੇ ਹੱਲਾਂ ਦੂਜੇ ਰੋਹ ਵਾਹੋ। ਜੇ ਮੰਨ ਲਓ ਵੀ ਤੁਸੀਂ ਆਹਲੇ ਰੋਹ ਕੇਰਨੀ ਨਾ, ਤੇ ਹੱਲਾਂ ਚੜ੍ਹਦੇ ਲਹਿੰਦੇ ਨੂੰ ਫੇਰੋ, ਤੇ ਜੇ ਤੁਸੀਂ ਚੜ੍ਹਦੇ ਲਹਿੰਦੇ ਨੂੰ ਦੂਜੀ ਮਕਈ ਕੇਰਨੀ ਆ ਤੇ ਫਿਰ ਹੱਲਾਂ ਦੂਜੇ ਰੋਹ ਫੇਰਿਓ, ਕਿਉਂਕਿ ਉਹਦੇ ਨਾਲ ਇਹ ਹੋ ਜਾਂਦਾ ਵੀ ਖੇਲਾਂ ਬੜੀਆਂ ਸਫਾਈ ਨਾਲ ਪੈਂਦੀਆਂ ਜੀ। ਤੇ ਇਹ ਚੀਜ਼ ਦਾ ਧਿਆਨ ਰੱਖੋ। ਤੇ ਇੱਕ ਪੈਲੀ ਪੂਰੀ ਡੂੰਘੀ ਵਾਹੋ, ਫੇਰ ਖੇਲਾਂ ਵਧੀਆ ਪੈਂਦੀਆਂ। ਵੇਖ ਲਓ ਆਪਣੀਆਂ ਖੇਲਾਂ ਕਿੰਡੀਆਂ ਡੂੰਘੀਆਂ ਪਈਆਂ, ਕਿਉਂ ਪਈਆਂ? ਵੀ ਪੈਲੀ ਚੰਗੀ ਡੂੰਘੀ ਵਗੀ। ਤੇ ਬਾਕੀ ਕੋਈ ਨਹੀਂ, ਤੁਹਾਨੂੰ ਗਾੜੀ ਗਾੜੀ ਮਿਲਦੇ ਰਹਿੰਦੇ ਆ। ਬਾਕੀ ਮੇਰੇ ਭਰਾ ਚੈਨਲ ਸਬਸਕ੍ਰਾਈਬ ਕਰ ਲਓ ਯਾਰ, ਕੀ ਕਹਿੰਦੇ ਜੀ। ਚੱਲਣ ਦਿਆ ਜੇ ਕੰਮ ਪੂਰੇ ਜ਼ੋਰਾਂ ਸ਼ੋਰਾਂ ਨਾਲ। ਆਹੀ ਗੱਲ ਆ। ਇੱਕ ਯਾਰ ਹੁਣ ਪੈਲੀ ਬਣਾ ਕੇ ਨਾਲ ਹੀ ਬੀਜ ਵੀ ਜਾਣਾ ਹੁਣ। ਕੰਮ ਪੂਰੇ ਜ਼ੋਰਾਂ ਦੇ ਨਾਲ ਚੱਲਣ ਦਿਆ ਜੀ। ਨਾਲ ਹੀ ਸੁਹਾਗਾ ਹੱਲਾਂ ਵਾਲੇ ਦੋ ਹੋ ਗਏ ਸਾਡੇ ਨਾ। ਚਲੋ ਮੈਂ ਦੱਸਦਾ ਬਾਅਦ ਚੋਂ ਖਿਲਾਰ ਕੇ। ਕੀ
ਸੁਹਾਗਾ ਵਾਹ ਫਿਰ।
ਕਿਉਂ?
ਓਏ ਨਾ ਵੱਡੀਆਂ ਰੱਖੀ ਦੋ ਟਰੈਕਟਰ ਹੀ ਲਾਇਆ ਆਵੇ ਉਹਨਾਂ ਦੇ ਨਾਲ ਵੇਖਣੇ ਦੀ ਫੇਰ ਆਣਾ ਆਵੇ ਇੱਕ ਨੇ
ਹਾਂ, ਆਪਣੀ ਵੀ ਡਿਊਟੀ ਲਾਤੀ ਹੋਈ ਤੇ ਸੁਹਾਗੇ ਦੇ ਚੱਲਣ ਦੀਆਂ ਜੇ ਹੱਲਾਂ। ਸੁਹਾਗਾ ਫਿਰਦਾ ਪੈਂਦੇ।
ਨਿੱਕੇ ਟਰੈਕਟਰ ਨਾ ਭਾਵੇਂ ਕੋਈ ਵੀ ਆ, ਪਰ ਫੋਰ ਬਾਈ ਨਾਲ ਦਾ ਨਹੀਂ ਜੇ ਨਜ਼ਾਰਾ ਸੱਚੀ। ਆਹ ਭਾਵੇਂ ਪੰਤਾਲੀ ਆ ਨਾ, ਹੈਗਾ ਫੋਰ ਬਾਈ ਆ, ਸੱਚੀ ਟੂ ਵੀਲ ਨੂੰ ਜ਼ਿਆਦਾ ਕੰਮ ਕਰਦਾ। ਟੂ ਵੀਲ ਭਾਵੇਂ ਪਚਵੰਜਾ ਹਾਰਸ ਪਾਵਰ ਵੀ ਹੋਵੇ ਨਾ, ਉਹਦੇ ਨਾਲੋਂ ਵੀ ਜ਼ਿਆਦਾ ਕੰਮ ਕਰ ਜਾਂਦਾ ਏ। ਬੜਾ ਨਜ਼ਾਰਾ ਜੇ ਫੋਰ ਬਾਈ ਦਾ। ਕੰਮ ਚੱਲਣ ਦਿਆ ਜੇ ਜ਼ੋਰਾਂ ਸ਼ੋਰਾਂ ਦੇ ਨਾਲ ਹੀ। ਗਰਮੀ ਦਾ ਲਓ ਹੁਣ ਬੰਨੇ ਫੇਰੇ, ਆਪਾਂ ਸੁਹਾਗਾ ਮਾਰ ਕੇ ਆਉਣਾ। ਨਹੀਂ ਉਤਰਿਆ ਹੀ ਜੇ। ਬਾਕੀ ਤੁਸੀਂ ਖੇਲਾਂ ਚੈੱਕ ਕਰੋ। ਬੀਜ ਜਿਹੜਾ ਆਪਾਂ ਪਾਉਂਦੇ ਨਾ, ਉਹ ਅਠਾਰਾਂ ਚੁਤਾਲੀ। ਕਿੱਥੇ ਆ ਪੈਕਟ? ਅਠਾਰਾਂ ਚੁਤਾਲੀ ਇਹੋ ਮਿਲਿਆ ਜੀ ਆਪਾਂ ਤੇ ਇਹੋ ਬੀਜਣ ਦੇ ਪਏ। ਬਾਕੀ ਖੇਲਾਂ ਵੇਖੋ, ਪੂਰਾ ਓਕੇ ਮਾਹੌਲ ਹੋਇਆ ਨਾ। ਆ ਗਏ, ਚਲੋ। ਆਹ ਟਰੇਲਰ ਦਾ ਬੜਾ ਜ਼ਿਆਦਾ ਹੀ ਵਾਧਾ ਜੀ। ਇੱਕ ਬੀ ਵੀ ਪੂਰਾ ਪੂਰਾ ਗੇਰੂਗੀ ਤੇ ਇੱਕ ਖੇਲਾਂ ਬੜੀਆਂ ਵਧੀਆ। ਹੁਣ ਇੱਧਰ ਆ ਗਿਆ ਜੇ ਬੰਨੇ ਲਾਉਣ। ਐਰਕੀਆਂ ਆਪਾਂ ਰੂਟ ਟਰੈਕਟਰ ਨਹੀਂ ਚਲਾਇਆ, ਐਰਕੀ ਹੱਲਾਂ ਦੇ ਨਾਲ ਹੀ ਚੱਲਣ ਦਿਆ ਜੇ ਕੰਮ। ਬਿੱਕਾ ਆਇਆ ਰੋਟੀ ਲੈ ਕੇ, ਬਿੱਕਾ ਆਪਦੇ ਦੁੱਖੜੇ ਸੁਣਾਉਂਦਾ ਪਿਆ। ਕੀ ਕਹਿੰਦਾ?
ਮੈਂ ਰੋਟੀ ਫੋਨ ਮੰਗਿਆ, ਫੋਨ ਦਿਖਣ ਵੀ ਦਿਆ, ਬੁੱਚ ਪਾਇਆ ਉਹਨੇ।
ਫੋਨ ਫੋਨ ਮੰਗਿਆ ਕਿਸੇ ਤੋਂ? ਹਾਂ,
ਮੇਰੇ ਫੋਨ ਨਗੂਰਾ ਦਾ ਚੱਕਾ ਭਲਾ ਬੰਦਾ ਸੀ, ਮੈਂ ਮੈਨੂੰ ਫੋਨ ਹੀ ਫੜਾਇਆ ਓਏ।
ਦੁਨੀਆਦਾਰੀ ਬੜੀ ਸ਼ੈਤਾਨ।
ਉੱਥੋਂ ਮੈਂ ਜੋ ਕਿਹੜਾ ਬੈਠ, ਮੈਂ ਨਹੀਂ ਰੋਕਿਆ, ਮੈਂ ਰੋਟੀ ਰੁੜ ਜੇ ਰੁੜ ਜੇ, ਇਹਨੂੰ ਨੀ ਮੈਂ ਰੋਕਣਾ।
ਇਹਨਾਂ ਨੇ ਕੋ ਹੋਣ ਦੇਣਾ। ਚਾਬੀ ਨਹੀਂ ਯਾਰ, ਤੂੰ ਲੈ ਆ ਆਪਦੀ।
ਮੈਂ ਦੱਸਿਆ ਤਾਇਆ ਚਾਬੀ ਉਹ ਚ ਪਾਈ ਫਿਰਦਾ ਸੀ, ਅਸੀਂ ਕੋਲ ਚਾਬੀ।
ਲੈ ਗੁਰੂਆ, ਭੁੱਖ ਬੜੀ ਲੱਗੀ। ਬਿੱਕਾ ਲੈ ਆ ਰੋਟੀ ਸਾਰਿਆਂ ਦੀ ਆ,
ਸਾਰਿਆਂ ਨੂੰ ਦਸਾਂ ਦਸਾਂ ਹੀ ਰੋਟੀਆਂ ਦਸਾਂ ਜਣਿਆਂ ਦੀ।
ਦਸਾਂ ਜਣਿਆਂ ਦੀ। ਵੇ ਚਾਬੀ ਇੱਥੇ ਕਿਤੇ। ਜੇ ਤੇ ਭਾਊ ਇਹ ਦੁਨੀਆ ਤੇ ਰਹਿਣਾ ਆ, ਮੈਂ ਇੱਕ ਚੀਜ਼ ਦਾ ਹਿਸਾਬ ਲਾਇਆ ਵੀ ਜੇ ਤੁਹਾਨੂੰ ਦੁੱਖ ਆ ਨਾ, ਆਪਦੇ ਤੱਕ ਰੱਖੋ, ਲੋਕਾਂ 'ਚ ਨਾ ਸੁਣਾਓ। ਕੋਈ ਤੁਹਾਡਾ ਯਾਰ ਬੇਲੀ, ਆਪਦੇ ਮਾਂ ਪਿਓ ਨੂੰ ਦੱਸੋ ਬਸ, ਕਿਉਂਕਿ ਐਂਡ ਤੇ ਮੁੜ ਕੇ ਬਣਦਾ ਜੇ ਮਖੌਲ। ਜਿਹਦਾ ਦੁੱਖ ਆ, ਦੁੱਖ ਉਹਨੂੰ ਆ, ਦੂਜਿਆਂ ਦਾ ਹਾਸਾ ਹੈ ਤੇ ਨਹੀਂ। ਬਾਕੀ ਚਲੋ ਔਖਾ ਸੌਖਾ ਟਾਈਮ ਹਰ ਇੱਕ ਦੇ ਆਉਂਦਾ ਰਹਿੰਦਾ ਆ, ਪਰ ਜਿਹੜਾ ਆਪਾਂ ਮੁੜ ਕੇ ਟਿੱਚਰਾਂ ਲੋਕਾਂ ਤੋਂ ਕਰਾਉਣੀਆਂ ਨਾ, ਉਹਦੇ ਨਾਲੋਂ ਚੰਗਾ ਵੀ ਆਪਦੇ ਤੱਕ ਬੰਦਾ ਰੱਖੇ। ਬੜੀਆਂ ਹੱਲਾਂ ਠੋਕਿਆ ਇਹਨਾਂ ਨੇ, ਪੂਰਾ ਜ਼ੋਰ ਲਵਾਉਂਦੇ ਟਰੈਕਟਰ ਦਾ। ਨਵਾਂ ਲਿਆਂਦਾ ਅਜੇ, ਭੱਠੀ ਦਾ ਰੰਗ ਟਾਕੇ ਖੜਨਾ। ਖੁੱਲੀ ਕੋਈ ਨਹੀਂ ਵਿਕਰਮ।
ਲਿਆ ਲਾ, ਚੱਲ ਚੱਲ, ਨਾਲ ਹੀ ਸਰਫਲ ਲਾਉਣ ਨਾਲ ਇਹ ਹੋ ਜਾਂਦਾ ਵੀ ਆਹ ਢਿੱਲੀ ਢੋਲੀ ਜੀ ਨਾ ਮੁੜ ਕੇ ਪੋਰ ਨਹੀਂ ਖਲੋਂਦੀ।
ਉਹ ਦੂਜਾ ਪੈਕਟ ਫੜਾਈ ਕਾਲਾ ਥੋੜੀ ਮੁੱਕ ਚਲੀ।
ਕਾਹਦਾ?
ਇਹ ਕਿਹੜਾ ਰੰਗ ਕਰ ਲਿਆਂਦਾ ਜੇ ਡਾਈ ਨੂੰ?
ਹੈਂ,
ਹੈਂ?
ਡਾਈ ਨੂੰ ਕਿਹੜਾ ਰੰਗ ਕਰ ਲਿਆਂਦਾ ਜੇ?
ਓਏ ਕਾਲਾ ਕਰ ਲੱਗੇ ਆ ਵੇ।
ਹੋਰ ਮਹਿੰਦੀ ਰੰਗਾ ਜਿਹਾ ਕਰ ਲਿਆਂਦਾ।
ਨਹੀਂ ਆਵੇ ਕਾਲੀ ਕਰਦੇ ਲੱਗੇ।
ਹਾਂ, ਹੋ ਗਈ ਆ, ਬਣ ਗਈ, ਹੋ ਗਈ, ਬਣ ਗਈ ਡਾਈ।
ਹੋ ਗਈ ਕਾਲੀ।
ਇਹਦਾ ਕੋਈ ਪੋਰ ਖਲੋਣ ਦਾ ਨਹੀਂ ਡਰ। ਛਾਨਣੀ ਮਾਰੀ ਹੋਵੇ ਨਾ, ਨਾਲ ਹੀ ਦਵਾਈ ਰਲ ਰੁਲ ਜਾਂਦੀ। ਆ ਜਿਹੜੀ ਮੋਟੀ ਜਿਹੀ ਇਹ ਨਿਕਲ ਆਈ ਇੱਕ ਬੰਨੇ। ਹੌਲੀ ਹੌਲੀ ਬਾਗ, ਹੌਲੀ, ਗੱਡੀ ਚੋਕ ਹੁੰਦੀ ਜਾਂਦੀ।
ਮੈਂ ਕਿਹਾ ਹੌਲੀ ਤੈਨੂੰ ਭਾਰੀ ਕਰਤੀ।
ਰੱਖ ਰੱਖ ਬੈਠੇ ਨੇ, ਬੋਰੀ ਹੋਰ ਹੋਣੀ ਆ।
ਹਾਂ, ਤਾਂ ਚੁੱਕੀ। ਇਹਨਾਂ ਨੇ ਪੋਰਾਂ ਖਿਲਾਰਨੀਆਂ ਨਹੀਂ।
ਆ ਗਿਆ ਹੀ ਚਾਚਾ।
ਹਾਂ,
ਚਲੋ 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 ਕਰ ਵਿਕਿਆ ਤੋੜਾ ਤੋੜਾ ਕਰ ਪੱਕੇ।
ਕੌਣ ਆ ਗਿਆ?
ਹੈ ਤੋਰਾ ਪੱਥਰ।
ਚੱਲ ਚੱਲ, ਆ ਪਰੇ ਕੱਢ ਲੈਂਦਾ।
ਨਹੀਂ ਨਹੀਂ ਨਹੀਂ, ਉਹ ਕਾਲਾ ਕਰ ਲਾ ਲੱਗ ਹੌਲੀ ਕਰ।
ਆਓ ਬਾਗੇ ਬਾਗੇ, ਹੌਲੀ ਕਿੱਥੇ
ਆਵਾਜ਼ ਨਹੀਂ। ਉਹ ਕਾਲਾ ਕਾਲਾ ਕਰੀ ਕਾਲਾ।
ਹੋਇਆ, ਹੌਲੀ ਹੌਲੀ ਚੋਕ। ਆਪਾਂ ਨਾ ਡਾਈ ਦੀ ਬੋਰੀ ਬੋਰੀ ਪਾਉਂਦੇ, ਨਾਲ ਆ ਮਟੀਰੀਅਲ ਪਾਉਂਦੇ, ਸਰਫਲ ਹੋ ਗਈ ਜਾਂ ਇੱਕ ਹੋਰ, ਉਹ ਸਾਰੇ ਮੈਨੂੰ ਚਲੋ ਨਾਂ ਦਾ ਨਹੀਂ ਪਤਾ। ਅੱਗੇ ਆਪਾਂ ਦੋ ਪਾਉਣੇ ਹੁੰਦੇ ਆ, ਕਿ ਇੱਕੋ ਇੱਕ ਹੀ ਪਾਉਂਦੇ। ਤੇ ਇਹ ਵੀ ਚੀਜ਼ਾਂ ਉੱਦਾਂ ਜ਼ਰੂਰੀ ਆ। ਇੱਕ ਛਾਨਣੀ ਜ਼ਰੂਰ ਮਾਰਿਆ ਕਰੋ, ਛਾਨਣੀ ਨਾਲ ਪੋਰ ਪਾਰ ਨਹੀਂ ਖਲੋਂਦੀ। ਨਸਿਆ ਕੋਈ ਵੀ ਕੰਮ ਆ, ਬੰਦਾ ਸਾਫ ਸੁਥਰਾ ਕਰੇ ਨਾ, ਉਹ ਚ ਜ਼ਿਆਦਾ ਬਰਕਤ ਆ। ਜੇ ਇਹਦੇ ਆਖਣਾ ਗਲੋਂ ਗਲਾਵਾਂ ਲਾਉਣਾ ਆ ਵੀ ਕਈ ਮੈਂ ਵੇ ਨਾ ਕਣਕ ਬੀਜਦੇ ਆ, ਕੋਈ ਵੀ ਕੰਮ ਕਰਦੇ ਨਾ, ਵੀ ਐਂ ਕਰਨਗੇ ਵੀ ਇੱਕ ਸਿਆਪਾ ਜਿਹਾ ਜਿਹਨੂੰ ਆਂਦੇ ਵੀ ਸਿਆਪਾ ਜਿਹਾ ਅਸੀਂ ਲਾਉਂਦੇ। ਯਾਰ ਗੁਰੂ, ਕਿੰਨਾ ਚਿਰ ਤੁਸੀਂ ਪੈਸੇ ਲਾਉਂਦੇ, ਕਿੰਨਾ ਚਿਰ ਇਹਦੇ ਮੂੰਹ ਵੱਲ ਵੇਖਣਾ ਹੈ, ਹੈਂ? ਤਾਂ ਕਰਕੇ ਵੀ ਕੰਮ ਕੋਈ ਵੀ ਆ ਸਾਫ ਸੁਥਰਾ ਕਰਿਆ ਕਰੋ ਮੇਰੇ ਭਰਾ। ਮਿੱਟੀ ਦਾ ਤੇ ਬੜੀ ਸ਼ੈ ਆ ਇੱਕ ਹਿਸਾਬ ਲਾਇਆ ਜਾਵੇ, ਬੜਾ ਸਕੂਨ ਜਿਹਾ ਮਿਲਦਾ। ਆਹ ਸ਼ਾਟ ਲਈਏ ਸੁੱਕੇ ਰੁੱਖ ਦਾ। ਮਤਲਬ ਸਮੇਂ ਸਮੇਂ ਦੀ ਗੱਲ, ਕਈ ਵਾਰ ਇਹ ਵੀ ਜਦੋਂ ਇਹਦਾ ਸਮਾਂ ਹੁੰਦਾ ਐ ਹਰਿਆ ਹੁੰਦਾ, ਤੇ ਜਦੋਂ ਪੱਤਝੜ ਆ ਜਾਂਦੀ ਤੇ ਉਦੋਂ ਵੇਖੋ। ਤੇ ਨਹੀਂ ਆਹ ਰੱਖਿਆ ਜੀ ਆਪਾਂ ਰਲਾ ਰਲੂ ਕੇ ਸਾਰਾ ਸਿਸਟਮ ਛਾਨਣੀ ਮਾਰ ਕੇ।
ਮੇਰਾ ਇਹ ਆ ਵੀ ਆਪਾਂ ਜਦੋਂ ਵੀ ਛਾਨਣੀ ਜਦੋਂ ਮਾਰ ਲੈਂਦੇ ਆ, ਕਈ ਵਾਰ ਹੋ ਜਾਂਦਾ ਵੀ ਪੋਰ ਖਲੋ ਜਾਂਦੀ ਆ, ਵੀ ਕੋਈ ਹੁੰਦਾ ਬੰਦਾ ਮਗਰ ਨਹੀਂ ਹੁੰਦਾ ਮਗਰ। ਚਲੋ ਇਹਨਾਂ ਜੇ ਛਾਨਣੀ ਮਾਰ ਲਈ ਨਾ ਆਪਾਂ, ਫੇਰ ਇਹਦੇ ਮਗਰ ਖਲੋਣ ਦੀ ਵੀ ਨਹੀਂ ਲੋੜ। ਵੀ ਜਦੋਂ ਆਪਾਂ ਛਾਨਣੀ ਮਾਰ ਕੇ ਬੀਜ ਐ ਚੰਗੀ ਤਰ੍ਹਾਂ ਮਾਰ ਲੂ ਕੇ ਰੱਖਿਆ, ਤਾਂ ਕਰਕੇ ਮੈਂ ਇਹਨਾਂ ਨੂੰ ਕੰਮ ਥੋੜਾ ਕਰ ਲਓ, ਕਰੋ ਸਾਫ ਸੁਥਰਾ ਤੇ ਨਹੀਂ। ਨਿੱਕੇ ਜਿਹੇ ਜ਼ਿਮੀਂਦਾਰ ਹੋ, ਨਿੱਕੇ ਜਿਹੇ ਲੈਵਲ ਤੋਂ ਉੱਠੇ ਆ, ਮਿਹਨਤ ਕਰਕੇ ਆਪਦਾ ਕੰਮ ਕਾਰ ਸੈੱਟ ਕਰਨੇ ਆ। ਲੋਕ ਭਾਵੇਂ ਆਪਾਂ ਨੂੰ ਜੋ ਮਰਜ਼ੀ ਆਖੀ ਜਾਣ, ਪਰ ਆਪਾਂ ਨੂੰ ਪਤਾ ਨਾ ਵੀ ਆਪਣੇ ਨਾਲ ਤੁਸੀਂ ਖਲੋਤੇ ਹੋ, ਤੇ ਤੁਹਾਨੂੰ ਵੀ ਇਹ ਚੀਜ਼ ਦਾ ਪਤਾ ਆ ਵੀ ਆਪਾਂ ਕਦੇ ਕਿਸੇ ਨੂੰ ਮਾੜੀ ਸਲਾਹ ਨਹੀਂ ਦਿੱਤੀ। ਤਾਂ ਕਰਕੇ ਨਾ ਵੀ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਬਾਕੀ ਮੇਰੇ ਭਰਾ ਜਿਨ੍ਹਾਂ ਨੇ ਪੀ ਟੀ ਐਫ ਮੇਲੇ ਜਾਣਾ ਆ, ਫਿਰ ਆਪਾਂ ਵੀ ਉੱਥੇ ਮਿਲਦੇ ਆ ਤੁਹਾਨੂੰ, ਆਪਾਂ ਵੀ ਉੱਥੇ ਆਉਣਾ ਤੇ ਨਹੀਂ। ਆਪਣਾ ਜੱਟ ਹੋ ਗਿਆ ਜੇ ਕੰਮ ਡਨ, ਆਪਾਂ ਦਿੱਤਾ ਸੁਹਾਗਾ, ਫੇਰ ਉਧਰ ਚੱਲਣ ਦੀਆਂ ਹੱਲਾਂ ਵੀ। ਬਿੱਕ ਆ ਗਿਆ ਹੈ ਚਾਹ ਲੈ ਕੇ। ਪਹੁੰਚ ਗਿਆ ਸੀ? ਵਧੀਆ ਪਹੁੰਚ ਗਿਆ ਸੀ। ਆਹੋ, ਮੇਰਾ ਨਿਬੜ ਗਿਆ ਕੰਮ।
ਵੀ ਲਈ ਥੋੜਾ ਜਿਹਾ ਘੱਟ
ਆ ਵੀ ਗਈ ਜੇ ਕੇਰੀ ਚੱਲਣ ਡਿਆ ਜੇ।
ਨਾ ਭੁੱਲ ਗਿਆ ਕਿੱਦਾਂ।
ਵੀਰ ਕਹਿੰਦਾ ਮੈਂ ਬੜਾ ਕਹੀ ਜਾ ਰਿਹਾ।
ਹੂੰ ਕਿਰਨ ਵਾਲੇ ਕਿੱਲੇ ਰਹਿ ਗਏ ਜੇ ਆਪਣੇ ਤਿੰਨ ਜਾਂ ਤਿੰਨ ਕੁ ਰਹਿ ਗਏ ਮੇਰੇ ਹਿਸਾਬ ਦੇ ਨਾਲ। ਬਾਕੀ ਨਾ ਯਾਰ ਕੀ ਆਪਾਂ ਇਹਨੂੰ ਲਵਾਈ ਜੇ ਜੈਕ ਜਿਹਾ ਲਵਾਇਆ ਆ ਡਰਿੱਲ ਨੂੰ, ਤਵੀਆਂ ਸੁੱਟਣ ਵਾਲਾ ਬੜਾ ਨਜ਼ਾਰਾ ਹੈ। ਆਹ ਨਾ ਬੀ ਐਸ ਗਿੱਲ ਵਾਲਿਆਂ ਲਈ ਤੇ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਦਾ ਲਾਓਗੇ ਜੈਕ, ਸੋਲਾਂ ਹਜ਼ਾਰ ਰੁਪਈਆ ਮੰਗਿਆ ਉਹਨਾਂ। ਤੇ ਇਹੋ ਜੈਕ ਆਪਾਂ ਕੋਈ ਜੁਗਾੜ ਜਗੂੜ ਲਾ ਕੇ ਘਰੇ ਦੇ ਦੋ ਤਿੰਨ ਹਜ਼ਾਰ ਚ ਲੱਗਾ ਜੀ। ਥੋੜਾ ਜਿਹਾ ਆਪ ਦਿਮਾਗ ਬੰਦਾ ਲਾ ਲੇ ਨਾ, ਉਦਾਂ ਫਾਇਦਾ ਹੋ ਜਾਂਦਾ ਹੈ, ਪਰ ਕਈ ਵਾਰ ਫਾਇਦਾ ਕਈ ਵਾਰ ਨੁਕਸਾਨ ਵੀ ਹੋ ਜਾਂਦਾ। ਬਾਕੀ ਆਪਾਂ ਨੂੰ ਤਾਂ ਐਤਕੀ ਹੋਇਆ ਜੀ ਫਾਇਦਾ, ਨਹੀਂ ਤਾਂ ਉੱਦਾਂ ਚੁੱਕ ਚੁੱਕ ਮਾਰਨੀ ਪੈਂਦੀ ਡਰਿੱਲ। ਤੁਹਾਨੂੰ ਜਦੋਂ ਆਈ ਨਾ ਇਹਨੂੰ ਫੇਰਾ ਮਾਰ ਕੇ ਤੇ ਫਿਰ ਤੁਹਾਨੂੰ ਮੈਂ ਵਿਖਾਉਣਾ। ਬਾਗ ਜਿਹੜਾ ਇਹਨੂੰ ਫੇਰੇ ਲਾ ਲਈ ਤੇ ਉਹ ਵਧੀਆ ਸੀ ਰਾਹ, ਇਹਨਾਂ ਕੀ ਜੁਗਾੜ ਬਣਾਇਆ ਯਾਰ, ਫੇਰੇ ਚਾਹੀਦੇ ਸੀ ਲਾਉਣੇ।
ਆਹੋ, ਆੜ ਫਿਰ
ਆਹੋ
ਉਹਦਾ ਚਾਹੀਦੇ ਆ।
ਚਾਹੀਦੇ। ਇੱਧਰ ਵੀ ਕੰਮ ਹੋ ਗਿਆ ਜੇ ਡਨ। ਹੁਣ ਵੇਖੋ ਵੀ ਜੇ ਵੱਤਰ ਉੱਗ ਪਏ ਸਭ ਤੋਂ ਵਧੀਆ, ਨਹੀਂ ਫਿਰ ਦੋਵਾਂ ਜਾਂ ਤਿੰਨਾਂ ਦਿਨਾਂ ਤੱਕ ਲਾਵਾਂਗੇ ਪਾਣੀ, ਵੇਖ ਲਾਂਗੇ ਵੀ ਉੱਗਦੀ ਆ ਜਾਂ ਨਹੀਂ।
ਆ ਜਦੋਂ ਹੁਣ ਨਾ ਉਹ ਵੇਖੋ ਜੈਕ ਲੱਗਾ, ਨਾਲੀਆਂ ਨੂਲੀਆਂ ਲੱਗੀਆਂ ਡਿਸਟ੍ਰੀਬਿਊਟਰ ਤੋਂ ਹੀ ਆ ਚੁੱਕੀ ਜਾਣੀ ਆ। ਠਾਂ ਆ ਗਈ। ਹੁਣ ਜਿਹਦਾ ਫਿਲਮਾਂ ਦਾ ਪੈਕਅਪ ਨਹੀਂ ਕਰਦੇ, ਹੁਣ ਸਾਡਾ ਪੈਕਅਪ ਹੋਣ ਦਿਆ। ਚਲੋ ਸਾਢੇ ਚਾਰ ਹੋ ਗਏ, ਜਾ ਕੇ ਚੋਣੀਆਂ ਵੀ ਆ, ਹੁਣ ਜਾ ਕੇ ਚਵਾਈ ਵੀ ਕਰਨੀ ਆ ਜੀ। ਆ ਹੁਣ ਗਿਆ ਪਾਣੀ ਪੂਣੀ ਭਰੇ।
ਕਹਿਣਾ ਬਿੰਦੇ ਨੂੰ ਆਖਿਆ ਮੈਂ ਲਾ ਦਿਓ ਤੇ ਸਾਹਿਬ ਸਾਹਿਬ ਨੂੰ ਕਹਿ ਮੈਂ ਪਾਣੀ ਪੂਣੀ ਭਰ, ਤੁਸੀਂ ਆ ਜਾਓ।
ਆਹੋ ਚਲੋ ਤੁਰੀਏ ਫਿਰ, ਜਾਈਏ ਅਸੀਂ।
ਆ ਗਿਆ। ਅੱਗੇ ਇੱਕ ਮਾਰ ਪਹਿਲਾਂ।
ਕੀ ਮਾਰਨਾ ਏ?
ਆਹ ਬਾਰੀ ਮਾਰ ਪਹਿਲਾਂ, ਦੂਜੀ ਬਾਰੀ ਨਾਲ ਇਕੱਠੀਆਂ ਮਾਰਨੀ ਰਹਿੰਦੇ। ਮੁੰਡਾ ਤਾਂ ਕਰ।
ਆ ਜਾਓ ਫਿਰ। ਈ ਸ਼ਾਬਾਸ਼ੇ। ਚੱਲ ਆ ਉਤਰੋ ਤੇ ਤੁਸੀਂ ਆ ਖੜਨਾ ਟਰੈਕਟਰ, ਮੈਂ ਜਾਵਾਂ।
ਆਹੋ ਚਲੋ ਚਲੋ ਆਹੋ ਚਲੋ ਬਾਬਾ ਬਾਕੀ ਨੇ ਚਾਚੇ ਨਾਲ ਤੇਲ ਤੇ ਕੱਢ ਲਿਆ ਪਾ ਰੱਖ ਲਈ ਸਭ ਕੁਛ। ਮੋਟਰ ਦੀਆਂ ਪਿੱਛੇ ਨਾ ਮੈਂ ਦੋ ਚਾਬੀਆਂ ਬਣਾਈਆਂ ਸੀ।
ਆਵੇ ਇੱਕ ਮੇਰੇ ਤੋਂ। ਹਾਂ
ਉਹ ਆਉਣਾ ਨਹੀਂ ਫੜਾ ਦੇ ਮੈਨੂੰ।
ਇਹ ਤੇ ਯਕੀਨ ਨਹੀਂ ਹੈਗਾ। ਚਲੋ ਵੀ ਹੈਂ ਲਾ ਗਾੜੀ,
ਪਰੇ ਸਾ। ਉਹ ਨਹੀਂ ਨਹੀਂ, ਆਵੇ
ਇਹ ਮਸਲਾ ਡੈਕ ਦਾ ਏ। ਚਲੋ ਵੀ ਚਲੋ, ਚਲੋ ਵੀ ਚਲੋ। ਵਾਹ, ਉਹ ਮੁੰਡਿਆਂ ਨੇ ਚਲਾਤਾ ਜੀ ਗਾਵਾਂ ਦਾ ਕੰਮ। ਪਹਿਲਾਂ ਉਹਨੂੰ ਲਾਓ ਮਸ਼ੀਨ।
ਅਰੇ ਉਹ ਗਾੜੀ ਗੁਰੂਆ ਕੀ ਕਰਨੀ ਆ?
ਆਏ ਆਏ, ਚਲੋ ਚਲੋ, ਆ ਗਿਆ ਮਾਮੀ।
ਉਹ ਡਰਨ ਦੀ ਵੈਣੀ ਯਾਰ, ਪਰੇ ਉਹ ਗਾੜੀ।
ਜਿੱਦਾਂ ਮਰਜ਼ੀ ਆ ਕੰਮ ਬਾਹਰ, ਜਿੱਦਾਂ ਮਰਜ਼ੀ ਕਰੀ ਆ ਕੇ ਗਾਵਾਂ ਚੋਣੀਆਂ ਪੈਣੀਆਂ, ਕਿਉਂਕਿ ਇਹਨਾਂ ਕਰਕੇ ਸਾਰੀ ਆਪਾਂ ਭੱਜ ਨੱਸ ਕਰਨੇ ਹੁੰਦੇ। ਓਏ ਓਏ, ਚੱਲਿਆ ਚਵਾਉਣ, ਜਾ ਚਵਾ ਜਾ ਕੇ, ਜਾ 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 ਜਾ। ਬਾਕੀ ਜਦੋਂ ਚੋਲੀਆਂ ਹੁਣ ਫਿਰ ਗਾੜੀ ਵੇਹਣੀ ਕੀ ਮਾਹੌਲ ਬਣਦਾ। ਲਓ ਵੀ ਜੱਟੋ, ਇੰਨੇ ਨਾਲ ਕਰਦੇ ਆ ਵਲੌਗ ਦੀ ਸਮਾਪਤੀ। ਹੁਣ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਬਾਕੀ ਚੈਨਲ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਕਰ ਲਿਓ। ਹੋਰ ਵਲੌਗ ਤਾਂ ਨਹੀਂ ਬਣਿਆ ਵੀ ਇੱਕ ਗਾਵਾਂ ਤੋਂ ਥੋੜ੍ਹਾ ਜਿਹਾ ਕਵੇਲਾ ਹੋ ਗਿਆ ਤੇ ਫਿਰ ਆਣ ਕੇ ਮਾਂ ਕੰਮ ਹੀ ਰੋਕ ਆਇਆ। ਬਾਕੀ ਕੋਈ ਨਹੀਂ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਅਗਲਾ ਵਲੌਗ ਹੋਊਗਾ ਜਗਰਾਵੀਂ, ਜਿੱਥੇ ਆਪਾਂ ਮੇਲਾ ਵੇਖਣਾ। ਆ ਜਾਓ ਬਾਕੀ ਫਿਰ।